ਪੰਚਾਇਤੀ ਚੋਣਾਂ ਦਾ ਐਲਾਨ ਹੋਣ ਤੋਂ ਬਾਅਦ ਅੱਜ ਨਾਮਜ਼ਦਗੀਆਂ ਭਰੀਆਂ ਜਾਣਗੀਆਂ। ਜੀ ਹਾਂ, ਪੰਚਾਇਤੀ ਚੋਣਾਂ ਦੇ ਲਈ ਅੱਜ ਤੋਂ ਨਾਮਜ਼ਦਗੀਆਂ ਭਰੀਆਂ ਜਾਣਗੀਆਂ ਤੇ ਉਮੀਦਵਾਰ 4 ਅਕਤੂਬਰ ਤੱਕ ਦਾਖਲ ਕਰ ਸਕਦੇ ਨੇ ਆਪਣੇ ਨੋਮੀਨੇਸ਼ਨ। ਤਾਂ ਸੂਬੇ ਦੀਆਂ 13,237 ਪੰਚਾਇਤਾਂ ਦੇ ਲਈ ਇਹ ਚੋਣ ਹੋ ਰਹੀ ਹੈ, ਜਿਸ ਦੇ ਵਿੱਚ 13,237 ਸਰਪੰਚ ਅਤੇ 84,375 ਪੰਚ ਚੁਣੇ ਜਾਣਗੇ। ਤੇ ਦੱਸ ਦਈਏ ਕਿ ਵੋਟਾਂ ਦੇ ਲਈ ਵਿਸ਼ੇਸ਼ ਪ੍ਰਬੰਧ ਕੀਤੇ ਗਏ ਨੇ ਅਤੇ ਵੋਟਾਂ ਦੇ ਲਈ 19,110 ਪੋਲਿੰਗ ਬੂਥ ਬਣਾਏ ਜਾਣਗੇ। ਪੰਚਾਇਤੀ ਚੋਣਾਂ ਦੀ ਜਿਹੜੀ ਤਰੀਕ ਹੈ ਉਹ 15 ਅਕਤੂਬਰ ਮਿੱਥੀ ਗਈ ਹੈ ਤੇ 15 ਅਕਤੂਬਰ ਨੂੰ ਜਿਹੜੀ VOTING ਹੈ ਉਹ ਹੋਵੇਗੀ ਤੇ 15 ਅਕਤੂਬਰ ਨੂੰ ਹੀ ਨਤੀਜਾ ਆਵੇਗਾ। ਜੀ ਹਾਂ, ਬੇਹੱਦ ਅਹਿਮ ਹੈ ਕਿ ਉਸੇ ਦਿਨ ਹੀ ਵੋਟਾਂ ਪੈਣਗੀਆਂ ਤੇ ਸੇਮ ਡੇ ਹੀ ਜਿਹੜਾ ਨਤੀਜਾ ਉਹ ਐਲਾਨ ਕਰ ਦਿੱਤਾ ਜਾਵੇਗਾ। ਤਾਂ ਪੰਚਾਇਤੀ ਚੋਣਾਂ ਦੇ ਲਈ ਅੱਜ ਨਾਮਜ਼ਦਗੀਆਂ ਭਰੀਆਂ ਜਾਣਗੀਆਂ ਅਤੇ 4 ਅਕਤੂਬਰ ਤੱਕ ਨਾਮਜ਼ਦਗੀਆਂ ਨੇ ਜਿਹੜੀਆਂ ਉਹ ਦਾਖਲ ਕਰ ਸਕਦੇ ਨੇ ਤੇ 7 ਅਕਤੂਬਰ ਤੱਕ ਜੇਕਰ ਕੋਈ ਨਾਮਜ਼ਦਗੀ ਵਾਪਸ ਲੈਣਾ ਚਾਹੁੰਦਾ ਹੈ ਤਾਂ ਉਹ 7 ਅਕਤੂਬਰ ਤੱਕ ਲੈ ਸਕਦਾ ਹੈ। ਤੇ ਦੱਸ ਦਈਏ ਕਿ ਹੁਣ ਜਿਹੜਾ ਪੰਚਾਇਤੀ ਚੋਣਾਂ ਦਾ ਬਿਗੁਲ ਹੈ ਉਹ ਵੱਜ ਚੁੱਕਿਆ ਹੈ ਤੇ ਨਾਲ ਹੀ ਇਸ ਦੇ ਜਿਹੜੀਆਂ ਨਾਮਜ਼ਦਗੀਆਂ ਨੇ ਉਹ ਅੱਜ ਤੋਂ ਭਰੀਆਂ ਜਾਣਗੀਆਂ ਤੇ ਅੱਜ ਤੋਂ ਲੈ ਕੇ 4 ਅਕਤੂਬਰ ਤੱਕ ਨੋਮੀਨੇਸ਼ਨ ਦਾਖਲ ਕਰ ਸਕਦੇ ਨੇ ਤੇ 7 ਅਕਤੂਬਰ ਤੱਕ ਜੇ ਇਨ ਕੇਸ ਕੋਈ ਆਪਣਾ ਜਿਹੜਾ ਨਾਮਜ਼ਦਗੀ ਹੈ ਉਹ ਵਾਪਸ ਲੈਣਾ ਚਾਹੁੰਦਾ ਹੈ ਤਾਂ ਉਹ ਵਾਪਸ ਲੈ ਸਕਦਾ ਹੈ ਤੇ ਉਸ ਤੋਂ ਬਾਅਦ ਕਿਸੇ ਵੀ ਤਰੀਕੇ ਦੀ ਜਿਹੜੀ ਵਾਪਸੀ ਹੈ ਜਾਂ ਕੁਝ ਵੀ ਹੈ ਉਹ ਨਹੀਂ ਕੀਤਾ ਜਾਵੇਗਾ। ਤੇ ਹੁਣ ਸੂਬੇ ਦੀਆਂ 13,237 ਪੰਚਾਇਤਾਂ ਦੇ ਲਈ ਇਹ ਚੋਣ ਹੋਣ ਜਾ ਰਹੀ ਹੈ, ਜਿਸ ਦੇ ਵਿੱਚ 13,237 ਸਰਪੰਚ ਅਤੇ 84,375 ਪੰਚ ਚੁਣੇ ਜਾਣਗੇ।